ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਲੈ ਕੇ ਆਏ ਆ ਜੀ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਜੀ ਤੇ 3 ਗੱਭਣ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸ੍ਰੀ ਮੋਗਾ।
ਮੋਬਾਈਲ ਨੰਬਰ ਜੀ?
8195096573।
ਠੀਕ ਆ ਵੀਰੇ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਰੀਜਨਲ ਦੂਜਾ ਸੂਆ ਵੀਰੇ।
ਕਦੋਂ ਸੂਈ ਹੈ ਜੀ?
ਇਹ ਮੰਨ ਲਾ ਰਾਤ ਸੂਈ 12 ਕੁ ਵਜੇ।
ਬੱਚਾ ਕੀ ਦਿੱਤਾ ਜੀ?
ਬੱਚਾ ਦਾ ਬੱਚੇ ਨਹੀਂ ਵੀਰੇ।
ਜੇਰ ਡਨ ਆ ਜੀ।
ਉਹ ਦਿਖਾ ਦੇ ਵੀਰੇ ਪਈ।
ਲਓ ਜੀ, ਚੈੱਕ ਕਰ ਸਕਦੇ ਹੋ, ਜੇਰ ਆਪਾਂ ਦਿਖਾ ਦਿੰਨੇ ਆ। ਕਿੰਨਾ ਕੱਢਿਆ ਵੀਰੇ ਬੋਲਾ?
ਬੋਲਾ ਕੱਢਿਆ ਵੀਰੇ 3 ਕਿਲੋ, 3 ਤੋਂ 4 ਕਿਲੋ।
ਥਣਾਂ ਦੀ ਡਨ ਆ ਜੀ।
ਧਾਰਾਂ ਹੀ ਮਾਰ ਦਿੰਦੇ ਵੀਰੇ, ਥਾਂ ਥਾਂ ਦਾ ਕੋਈ ਚੱਕਰ ਨਹੀਂਗਾ।
ਠੀਕ ਆ, ਇਹ ਥੱਲੋਂ ਬਹਿ ਕੇ ਨਹੀਂ ਮੁੜਦਾ ਕੋਈ ਹੈ?
ਠੰਡੀ ਨਾ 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 ਬਾਈ,
ਗਾਰੰਟੀ ਵਾਲਾ ਕੰਮ ਹੀ ਆ।
ਠੰਡੀ ਸੀਲ ਬਥੇਰੀ ਆ, ਨਿਆਣੇ ਦੀ ਵੀ ਲੋੜ ਨਹੀਂ, ਪਾਉਣਾ ਪਾ ਲਵੇ ਕੋਈ ਭੈਣ ਭਰਾ, ਨਹੀਂ ਪਾਉਣਾ ਨਾ ਪਾਵੇ।
ਕਿੰਨਾ ਬਾਜੂ ਦੁੱਧ ਜੀ?
ਦੁੱਧ ਯਾਰ ਜਿਹਨਾਂ ਦਾ ਆਪਾਂ ਲਈ ਆ, ਉਹਨਾਂ ਨੇ 18-20 ਕਿਲੋ ਕਿਹਾ।
ਠੀਕ ਆ ਜੀ। ਅੱਛਾ,
ਗਾਂ ਹੁਣ ਬੰਦਾ ਕੋਈ ਸੇਵਾ ਮੰਨ ਲੇ, ਪਰ ਗਾਂ ਥਣ ਲੇਵੇ ਸਾਹ ਦੇ ਦੂੰ।
ਸੋਹਣਾ ਤੇ ਵੱਡਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ।
ਆਏ ਨਹੀਂ ਬਈ, ਨਿਆਣਾ ਨੂੰ ਨਹੀਂ ਲੋੜ ਆ, ਜੇ ਮਰਜ਼ੀ ਬੈਠਾ ਰਹਿ।
ਪੂਰਾ ਮੋਟਾ ਥਣ ਲੱਗਿਆ ਵਾ। ਲਓ ਜੀ, ਚਵਾਈ ਗੰਨੇ ਵਰਗੀ ਆ, ਮਗਰਲਿਆਂ ਚ ਵੀ ਮਾਰਦੀ ਵੀਰੇ। ਓਕੇ ਵੀਰੇ, ਡਨ ਆ ਜੀ। ਲਓ ਜੀ, ਆ ਕੰਨੀ ਤੇ ਵੈਸੇ ਹੀ ਇੱਕ ਮਾੜੀ ਜੀ।
ਇਹ ਨਹੀਂ ਵੀਰੇ ਚੱਲਦੀ, ਮੂੰਹ ਵੀ ਹੈ ਨਹੀਂ ਇਹਦੇ, ਮੂੰਹ ਵੀ ਹੈ ਨਹੀਂ ਏਦਾਂ।
ਠੀਕ, ਗਾਰੰਟੀ ਹੈ ਇਹਦੀ।
ਗਾਰੰਟੀ ਵੀਰੇ ਆਏ ਆ, ਜੇ ਚੱਲਣੀ ਹੋਵੇ ਉਹਨੂੰ ਬਰਾਬਰ ਕਰੀ ਫਿਰ ਦਿੰਦੀ।
ਇਹ ਵੀ ਗੱਲ ਸਹੀ ਹੈ, ਕਿਉਂਕਿ ਜੇ ਹੁਣ ਚ ਬਾਅਦ ਤੋਕੜ ਤੇ ਥੋੜੀ ਚੱਲਣੀ ਹੈ, ਇਹ ਚੱਲਣੀ ਹੁੰਦੀ ਹੁਣ ਚੱਲ ਪੈਂਦੀ।
ਕਿਉਂ ਹੁਣ ਜੋਸ਼ ਪਾਇਆ ਹੁਣ ਤਾਂ ਇਹ ਹਾਂ, ਹੁਣ ਤਾਂ ਬਰਾਬਰ ਕਰ ਦਿੰਦੀ ਚੱਲਣੀ ਹੁੰਦੀ
ਨਾਲੇ ਬਾਕੀ ਸੂਈ ਵੀ ਆਪਾਂ ਨੂੰ ਕਿਹੜਾ ਕੋਈ ਡਰ, ਅਗਲਾ ਪਾਸ ਕਰਕੇ ਲੈ ਜੇ,
ਬਾਈ। ਜਿੱਥੋਂ ਮਰਜੀ ਬੰਦਾ ਆਏ, ਥੱਲੋਂ ਨਹੀਂ ਗਲਤ ਹੁੰਦੀ।
ਥੱਲੋਂ ਨਹੀਂ ਹਿਲਦਾ ਹੈ। ਠੀਕ ਆ ਜੀ। ਬਾਕੀ ਬਾਈ ਕੱਦ ਕਾਠ ਵੀ ਵਧੀਆ ਜੀ, ਵਜਨ ਵੀ ਚੰਗਾ,
ਬਾਕੀ ਆਇਆ ਬਾਈ ਕੋਈ ਸਿੰਗਾ ਬੱਟਾ ਨਾ ਮੰਨੇ, ਐ ਜੱਫੀ ਪਾਲਾ ਜੱਫੀ ਪਾਲਾ, ਐ ਨਹੀਂ ਮਾਰ ਢੁੱਟ ਮਾਰਨਾ ਕੰਮ ਕੋਈ ਹੋਰ ਆ।
ਸਿੰਘ ਹੈ ਵੀ ਮਾੜੇ। ਠੰਡੀ ਸੀਲ ਹੀ ਲਈਦੀ ਆਪਾਂ, ਦੂਜੇ ਲਈ ਦੀ ਨਹੀਂ ਬਾਈ ਕਹਿੰਦਾ ਗਰਮ। ਬਾਕੀ ਹਵਾਨਾ ਸੋਹਣਾ, ਫੇਸ ਕੁਆਲਿਟੀ ਸੋਹਣੀ ਆ ਜੀ। ਚੈੱਕ ਕਰ, ਥੋੜਾ ਜਿਹਾ ਬੱਚੇ ਦਾ ਕਰਦੀ ਆ ਜੀ, ਕਿਉਂਕਿ ਤਾਜ਼ਾ ਸੂਇਆ ਪਸ਼ੂ ਵੀਰੇ ਕਰਦਾ ਹੀ ਹੁੰਦਾ।
ਬੱਚੇ ਦਾ ਕਰਦੀ ਆ
ਸੋਹਣਾ ਤੇ ਸ਼ਾਨਦਾਰ ਵੱਡਾ ਹਵਾਨਾ ਜੀ, ਚੈੱਕ ਕਰ ਸਕਦੇ। 18-20 ਕਿਲੋ ਤਾਂ ਬਾਈ ਕਹਿੰਦਾ ਵੀ ਕੀ ਹੈ ਇਹਨੂੰ।
ਬਾਈ ਯਾਰ, 18 ਮੰਨ ਕੇ ਕੋਈ ਲੈ ਜਾਵੇ ਦੁੱਧ ਤਾਂ ਕੋਈ ਚੰਗਾ ਬੰਦਾ ਹੋਇਆ 20 ਕਿਲੋ ਚੋਲੂਗਾ।
ਠੀਕ ਆ ਜੀ, ਠੀਕ ਹੈ ਵੀਰੇ,
ਕਿਉਂ ਦੁੱਧ ਦੇ ਥਣ ਲੇਵੇ ਹੁੰਦੇ ਨਾ, ਥਣ ਲੇਵੇ ਦਾ ਲੇਖਾ ਹੀ ਕੋਈ ਨਹੀਂ।
ਸਹੀ ਗੱਲ।
ਠੰਡੀ ਦਾ ਕੋਈ ਚੱਕਰ ਨਹੀਂ ਆਇਆ, ਨਹੀਂ ਕੋਈ ਲੱਤ ਮਾਰੂ ਛੱਡ ਮਾਰੂ।
ਠੀਕ ਹੈ ਵੀਰੇ, ਤੇ ਡਿਮਾਂਡ ਜੀ ਇਹਦੀ
ਇਹਦਾ ਵੀਰੇ ਮੁੱਲ ਨਹੀਂ ਕਰਨਾ, ਪਰ ਲੈਣ ਦੇ ਵੀ 52 ਹੀ ਦਵਾਂ ਤੇ ਛੋਟ ਥੱਪਾ ਕਰ ਦਾਂਗੇ ਵੀਰੇ, ਕੋਈ ਚੱਕਰ ਨਹੀਂ ਗਾ।
ਕਿੰਨਾ ਜੀ? ਹੋ ਜੂ ਮਾਨਤਾਨ, ਜਾਇਜ਼ ਡਿਮਾਂਡ ਆ ਜੀ ਲੈਣ।
ਮੁੱਲ ਕੋਈ ਜਿੰਨਾ ਮਰਜ਼ੀ ਕਰਾ ਲੇ, ਕਈ ਭੈਣ ਭਰਾ ਕਹਿੰਦੇ ਮੁੱਲ ਜਿੰਨਾ ਮਰਜ਼ੀ ਕਰਾ ਲਵੇ।
ਠੀਕ ਆ ਜੀ, 52,000 ਦੀ ਬਾਈ ਕਹਿੰਦਾ ਦੇ ਦਾਂਗੇ, ਜਾਇਜ਼ ਡਿਮਾਂਡ ਆ ਜੀ। ਜਮਾ ਸੋਹਣਾ ਤੇ ਵੱਡਾ ਹਵਾਨਾ, 18-20 ਕਿਲੋ ਪੋਲੇ ਜੇ ਹੱਥ ਨਾਲ ਦੇਣ ਦਾ ਹੱਕ ਆ। ਬਾਕੀ ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਤੇ ਅੱਗੇ ਵੀਰੇ 2 ਨੰਬਰ, ਸੂਆ ਕਿੰਨਵਾਂ ਜੀ ਇਹਦਾ?
ਇਹ ਪਲੂਣ ਵੱਛੀ ਆ ਵੀਰੇ, 6 ਦੰਦ ਆ ਵੀਰੇ, ਕੰਨੀਆਂ ਦੋਨ ਦੰਦ ਖੜੇ ਆ।
ਦੰਦੋ ਜੀ। ਠੀਕ ਆ, ਸਮਾਂ ਕਿੰਨਾ ਲਊਗੀ?
ਸਮਾਂ ਵੀਰੇ ਲੈ ਜੂ 5-4 ਦਿਨ।
ਭਲਾ ਪਾਈ ਬੈਠੀ ਆ ਜੀ।
ਭਲਾਂ ਦਾ ਵੀਰੇ ਮਾੜਾ ਮੋਟਾ ਕਾਇ ਦੀ ਆ, ਬਾਕੀ ਠੰਡ ਇੱਕ ਮਾੜਾ ਮਾੜਾ ਗੁੜ ਗੁੜ ਪੈਂਦਾ, ਉਹ ਹੈ ਕੱਚੀਆਂ, ਜਿੱਧਰ ਬਹਿ ਜਾਂਦੇ ਉੱਧਰ ਕਰ ਜਾਂਦੀ ਆ।
ਠੀਕ ਆ ਜੀ, ਚੈੱਕ ਹੈ ਕੱਚੀ। ਠੀਕ ਆ ਜੀ, ਥਣਾ ਦੀ ਡੰਨ ਜਮਾ ਤੋੜ ਕੇ ਦਿਖਾ ਦੀ।
ਥਾਣਾ ਦੀ ਇੱਕ ਨੰਬਰ ਆ ਵੀਰੇ,
ਕੱਦ ਕਾਠ ਵੱਡਾ ਆ ਜਾਂਦਾ ਵੀਰੇ, ਕੋਈ ਛੋਟਾ ਮੰਨ ਕੇ ਨਾ ਆਵੇ।
ਕੱਦ ਦਾ ਵੀਰੇ ਫੁੱਲ ਵੱਡਾ,
ਐਵੇਂ ਆਪਾਂ ਕਹਿ ਦਈਏ ਚਾਰ ਦੰਦ ਆ, ਕੰਨੀਆਂ ਖੜੀਆਂ ਜੀ, ਛੇ ਦੰਦ ਆ ਜੀ।
ਦੋਨੇ ਪਾਸੇ ਹੀ ਖੜੀਆਂ ਬਾਈ।
ਲਓ ਜੀ, ਲੈ ਚੱਲੀ ਵੀਰੇ। ਬਾਕੀ ਠੰਡੀ ਹੈ ਜੀ, ਆਏ ਨੀਗਾ ਵੀਰੇ ਟੁੱਟ ਟੁੱਟ ਮਾਰਨ ਵਾਲੀ, ਟੌਰ ਨਾ ਕਰਮ ਵਾਲੀ ਨੇ ਮੂੰਹ ਖਿਲਾ ਲਿਆ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ, ਐਨ ਪੱਟਾਂ 'ਚ ਫਸਿਆ ਪਿਆ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਸ਼ੰਕ ਭੋਰਾ ਵੀ ਨੀ, ਤੋਰ ਹੈਗੀ ਭਲਵਾਨਾਂ ਵਾਲੀ ਜੀ, ਦੁੱਧ ਕਰਮ ਵਾਲੀ।
ਹਾਲੇ ਦਾ ਬਾਈ ਜਿੱਦੇ ਬੱਚੀ ਸੂਈ ਕੋ ਬਣ ਕੇ ਸੂਗੀ,
ਸਹੀ ਗੱਲ ਹੈ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਹੈ ਜੀ, ਚੈੱਕ ਕਰ ਸਕਦੇ ਹੋ। ਥਣਾਂ ਦੇ ਸਾਈਜ਼ ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਾਂਗੇ। ਸੋਹਣਾ ਮੋਟਾ ਥਣ ਲੱਗਿਆ ਵਾ, ਕਰੋ ਜੀ ਚੈੱਕ। ਮੰਜੇ ਦੇ ਪਾਵੇ ਵਾਂਗੂ ਖੜਾ ਜੀ।
ਕੱਦ ਕੁੱਦ ਚੈੱਕ ਕਰਾ ਦੇ ਲੈ, ਮੇਰੇ ਬਰਾਬਰ ਦੀ ਆ ਬਾਈ।
ਸਹੀ ਗੱਲ ਆ। ਕੱਚੀ ਕੱਚੀ ਡਿਮਾਂਡ ਵੀਰੇ ਦੀ।
ਇਹ ਵੀਰੇ ਅੱਜ ਮੁੱਲ ਵੀ 85 ਕਰਾ ਲਵੇ, 75,000 ਦੀ ਦਵਾਂਗੇ ਬਾਈ,
ਠੀਕ ਹੈ ਜੀ, 75,000 ਦੀ ਵੈੜ ਅੱਜ ਦੇ ਦਾਂਗੇ ਜੀ। ਹੋ ਜੂ ਮਾਨਤਾਨ ਜੀ?
ਕਰ ਦਾਂਗੇ ਵੀਰੇ, ਕੋਈ ਨਹੀਂ।
ਠੀਕ ਹੈ ਜੀ, 75,000 ਰੁਪਏ ਚ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਤੇ 3 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਵੀਰੇ, ਸਮਾਂ ਤਾਂ ਵੀਰੇ ਲੈ ਜੂ ਹਫ਼ਤਾ 10 ਦਿਨ।
ਸਮਾਂ ਕਿੰਨਾ ਕੁ ਲਊਗੀ ਜੀ? ਕਿੰਨਾ ਪਾਜੂ ਦੁੱਧ ਜੀ?
ਦੁੱਧ ਵੀਰੇ ਨੇ ਪਹਿਲੇ ਸੂਏ 15 ਕਿਲੋ ਦਿੱਤਾ, 15-16 ਕਿਲੋ ਮੰਨ ਕੇ ਯਾਰ ਕੀ ਲੈ ਜੂ।
ਠੀਕ ਆ ਜੀ, ਹਜੇ ਹਫ਼ਤਾ 10 ਦਿਨ ਲੈ ਹੀ ਜਾਣੇ ਆ ਕਰਮ ਵਾਲੀ ਨੇ। ਬਾਕੀ ਤਿਆਰੀ ਸੋਹਣੀ ਕਰਦੀ ਹੁੰਦੀ ਆ। ਸੂਆ ਦੂਜਾ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਸ਼ੰਕ ਭੋਰਾ ਵੀ ਨਹੀਂ। ਬਾਕੀ ਹਵਾਨਾ ਤੁਸੀਂ ਕਰਮ ਵਾਲੀ ਤਾਂ ਦੇਖ ਹੀ ਚੁੱਕੇ ਹੋ ਜੀ। ਥੋੜਾ ਜਿਹਾ ਪੈਰਾਂ ਦਾ ਕਰਦੀ ਹੈ ਬਾਈ।
ਇਹ ਵੀਰੇ ਕੱਲ ਲਾਉਣ ਲੱਗੇ ਮਾੜਾ ਡਾਲਾ ਡੂਲਾ ਲੱਗ ਗਿਆ, ਹੁਣ ਕੋਈ ਚੱਕਰ ਨਹੀਂ ਇਹਦਾ।
ਠੀਕ ਹੈ ਜੀ, ਊਂ ਓਕੇ ਆ ਜੀ। ਤੇ ਇਹਦੀ ਡਿਮਾਂਡ ਛੋਟੀ ਜੀ।
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਵੇ ਕੋਈ, ਮੁੱਲ ਦਾ 46 ਆ, 43,000 ਦੀ ਜੱਸ ਨੂੰ ਦਵਾਂਗੇ, ਜੱਸ ਨੂੰ ਹੋਵੇ ਦਵਾਂਗੇ ਵੀਰੇ,
ਠੀਕ ਹੈ ਜੀ, 43,000 ਦੀ ਵੈੜ ਦੇ ਦਾਂਗੇ ਜੀ। ਠੀਕ ਹੈ ਜੀ, ਕੋਈ ਬਾਹਲਾ ਸੌਦੇ 'ਚ ਨਾ ਪਵੇ।
ਹਾਂ ਛੋੜ ਕਰਾਂਗੇ ਵੀਰੇ 43 ਤੋਂ,
ਠੀਕ ਹੈ, ਜਮਾ ਜਾਇਜ਼ ਡਿਮਾਂਡ ਆ ਜੀ। 43,000 ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜੀ। ਨਗ ਜਿਹਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਅੱਗੇ 4 ਨੰਬਰ ਸਿੰਗਾਂ ਵਾਲੀ ਵੈੜ, ਛੋਟੇ ਜਿਹੇ ਭਾਅ ਦੀ ਆ ਇਹ।
ਛੋਟੇ ਜਿਹੇ ਭਾਅ ਦੀ ਵੀਰੇ ਤਾਂ।
ਕਿੰਨਾ ਭਾਅ ਪਹਿਲਾਂ ਹੀ ਦੱਸ ਦੇ, ਤੋਰ ਤੋਰ ਕੇ ਦਿਖਾ ਦੇ।
ਚੱਲ ਪਹਿਲਾਂ ਤੋੜ ਤੋੜ ਕੇ ਦਿਖਾ ਦੇ, ਕੋਈ ਨਹੀਂ
ਠੰਡੀ ਪੂਰੀ ਆ, ਸੈਂਗਾ ਮਾਰਦੀ ਮੁਰਦੀ ਤਾਂ ਨਹੀਂ।
ਜਮਾ ਹੀ ਨਹੀਂ ਬਾਈ ਕੋਈ ਚੱਕਰ, ਜਿੱਥੇ ਮਰਜ਼ੀ ਹੱਥ ਲਾਈ ਜਾ, ਕੋਈ ਐ ਨਹੀਂ ਸਿੰਗ ਮਾਰੂ ਤੁਹਾਡਾ।
ਸੂਆ ਕਿੰਨਵਾਂ ਜੀ?
ਸੂਆ ਦੂਜਾ ਵੀਰੇ ਸੁਣਾ ਨੇ,
ਠੀਕ ਹੈ ਜੀ, ਸੂਆ ਦੂਜਾ, ਸਮਾਂ ਕਿੰਨਾ ਕੁ ਲਊਗੀ ਜੀ?
ਸਮਾਂ ਵੀਰੇ ਲੈ ਹੀ ਜਾਊ ਹਫ਼ਤਾ ਵੀ।
ਥਣਾਂ ਦੀ ਡੰਨ ਆ ਜੀ।
ਥਾਣਾ ਦੀ ਇੱਕ ਨੰਬਰ ਆ, ਠੰਡੀ ਵੀ ਕੋਈ ਚੱਕਰ ਨਹੀਂ ਲੈ।
ਠੀਕ ਹੈ ਜੀ, ਥਣ ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ। ਕਿੰਨਾ ਪਾਜੂ ਦੁੱਧ ਜੀ?
ਦੁੱਧ ਵੀਰੇ ਪਾ ਦੂ 13 ਕਿਲੋ,
ਕੋਈ ਬਾਲਾ ਨਹੀਂ, ਵਜਨ ਵਾਲੀ ਆ।
ਪਲੂਨ ਨੇ 12 ਕਿਲੋ ਤਾ, 12-13 ਕਿਲੋ।
ਠੀਕ ਹੈ ਜੀ, ਵਜਨ ਵਾਲੀ ਆ। ਥੋੜੇ ਜਿਹੇ ਜਿਹਨੇ ਪੈਸੇ ਲਾਉਣੇ ਉਹਦੇ ਵਾਸਤੇ ਚੀਜ਼ ਚੰਗੀ ਆ ਜੀ। ਦਰਮਿਆਨੀ ਹਾਈਟ ਆ, ਛੋਟੇ ਛੋਟੇ ਸਿੰਗ ਜ਼ਰੂਰ ਆ, ਪਰ ਮਾਰਦੀ ਭੋਰਾ ਨਹੀਂ ਕਰਮ ਵਾਲੀ, ਭਲਾ ਥੱਲੇ ਦੀ ਨੰਗੀ ਚੱਲ। ਡਿਮਾਂਡ ਵੀਰੇ ਦੀ
ਡਿਮਾਂਡ ਵੀਰੇ 40 ਦੇ ਦਾਂਗੇ ਯਾਰ, ਪਾਸ ਵੀਰੇ 40 ਦਵਾਂਗੇ, ਛੋਟ ਛੱਪਾ ਕਰ ਦਾਂਗੇ।
ਹੋ ਜੂ ਲੈਸ ਜੀ। ਠੀਕ ਹੈ, 40,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ। ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।